ਹੈਲੋ, ਹਾਂਜੀ ਦੋਸਤੋ, ਕਿੱਦਾਂ ਬੱਚੇ ਸਾਰੇ ਠੀਕ ਠਾਕ ਹੋ? ਹੋਰ ਸੁਣਾਓ, ਕਿੱਦਾਂ ਸਾਰੇ ਵਧੀਆ? ਓਕੇ ਰਿਪੋਰਟਾਂ। ਲਓ ਵੀ ਅੱਜ ਆਪਾਂ ਚੱਲਦੇ ਆਂ coquitlam job ਤੇ, ਠੀਕ ਆ। ਤੁਹਾਨੂੰ ਦਿਖਾਉਂਦੇ ਆ ਵੀਡੀਓ ਸਾਰਾ ਸਿਸਟਮ। ਹੁਣ ਆਪਾਂ ਆਏ ਆ ਟਰੱਕ ਕੋਲ, ਠੀਕ ਆ। ਟਰੱਕ ਚੱਕਣ ਆਇਆ, ਪਿੱਕਾ ਖੜਾ ਆਪਣੇ ਵਾਲਾ, ਮਸ਼ੀਨ ਲੱਦੀ ਆਪਾਂ, ਸਹੀ ਹੈ ਨਾ। ਵੈਨ ਵੀ ਆਪਣੇ ਲਈ ਉਹ ਖੜੀ। ਪਿੱਕਾ ਆਪਾਂ ਇੱਥੇ ਲਾ ਜਾਣਾ ਟਰੱਕ ਕੱਢ ਕੇ, ਵੀ ਆਪਣੀ ਜਗ੍ਹਾ ਨਾ ਰੋਕੇ ਕੋਈ, ਠੀਕ ਆ। ਤੇ ਟਰੱਕ ਲੈ ਕੇ ਤੇ ਵੈਨ ਲੈ ਕੇ ਆਪਾਂ ਜਾਣਾ coquitlam ਨੂੰ। ਦਿਖਾਉਂਦੇ ਤੁਹਾਨੂੰ ਅੱਜ ਗੋਰਿਆਂ ਦੇ ਸ਼ਹਿਰ 'ਚ, ਸਹੀ ਹੈ ਨਾ। ਚੱਲਦੇ ਆ ਫਿਰ ਮਿੱਤਰੋ ਆਪਾਂ ਉੱਧਰ ਨੂੰ। ਮੁੰਡੇ ਪਿੱਕਾ ਚੈੱਕ ਕਰੋ ਤੁਸੀਂ ਕਿਵੇਂ ਆ, ਘੈਂਟ ਗੱਲਬਾਤ ਆ ਨਾ। ਕਹਿੰਦੇ 1415 ਕਿਲੋਮੀਟਰ ਵਾੜੀ ਚੱਲਿਆ ਹਾਲੇ ਸਾਈਡ ਤੇ, ਠੀਕ ਆ। ਤੇ ਹੁਣ ਆਪਾਂ ਚੱਲਦੇ ਆ coquitlam ਨੂੰ, ਠੀਕ ਆ। ਉਧਰ ਦਿਖਾਉਂਦੇ ਤੁਹਾਨੂੰ ਗੋਰੇ ਅੱਜ ਰੋਡ ਦੇ ਉੱਪਰ ਹੀ ਕੰਮ ਕਰਨਾ ਕਹਿੰਦੇ, ਸਹੀ ਹੈ ਨਾ। ਤੇ ਚੱਲਦੇ ਆ ਫਿਰ ਆਪਾਂ, ਲਾਈਏ ਪਿੱਕੇ ਨੂੰ ਬੈਕ। ਲਓ ਵੀ ਮਿੱਤਰੋ, ਕਹਿੰਦੇ ਚੱਕਦੇ ਚੱਲੇ ਆਪਾਂ coquitlam ਨੂੰ, ਸਹੀ ਆ। ਉਹ ਟਰੱਕ ਦੇ ਮਗਰ ਹੀ ਜਾਣਾ, ਕੋਈ ਲੋਕੇਸ਼ਨ ਦਾ ਨਹੀਂ ਪਤਾ ਸਾਨੂੰ ਜਮਾਂ ਹੀ, ਉਹਦੇ ਮਗਰੇ ਤੁਰਿਆ ਜਾਣਾ ਆਪਣੇ ਟਰੱਕ ਦੇ। ਆ ਟੋਪੀ ਦਾ ਵੀ ਜ਼ਮਾਨਾ ਗਿਆ ਵਿਚਾਰੀ ਦਾ, ਠੰਡ ਬਹੁਤ ਜ਼ਿਆਦਾ ਸੀ ਅੱਜ। ਆ ਜਾਂਦਾ ਟਰੱਕ ਆਪਣਾ, ਦਿਖਦਾ ਹੀ ਨਹੀਂ ਕੁਛ, ਧੁੱਪ ਹੀ ਬਹੁਤ ਲੱਗ ਰਹੀ ਹੈ। ਸਿੱਧੀ ਵੱਜਦੀ ਹੈ ਨਾ ਇਹ।
ਮੈਂ ਤਾਂ ਕਰ ਲਿਆ ਕੱਟਦਾ ਆ।
ਹਾਂ, ਕਰਨਾ ਹੀ ਪੈਣਾ ਬਾਈ, ਇਹਦੇ ਮਗਰੇ ਰੱਖੀ, ਆਪਾਂ ਨੂੰ ਪਤਾ ਨਹੀਂ ਚੰਗਾ ਲੋਕੇਸ਼ਨ ਦਾ।
ਪਿੱਛੇ ਟਰੱਕ ਹੈ।
ਹੋਰ ਲਓ ਵੀ ਮਿੱਤਰੋ, ਕਹਿੰਦੇ ਟ੍ਰੈਫਿਕ ਤੇ ਕਹਿੰਦੇ ਵਿਊ ਚੈੱਕ ਕਰੋ ਕਿਵੇਂ ਆ, ਘੈਂਟ ਗੱਲਬਾਤ ਆ ਨਾ, ਸਿਰਾ ਲੱਗੀ ਹੋਈ ਕਹਿੰਦੇ। ਧੁੱਪ ਜੀ ਕਰਕੇ ਘੈਂਟ ਲੱਗਦਾ ਨਾ।
ਐਲਐਕਸ ਬ੍ਰਿਜ ਹੈ।
ਹਾਂ, ਐਲਐਕਸ ਬ੍ਰਿਜ ਕਹਿੰਦੇ ਮੇਰੇ ਵੀਰ।
ਹਰਭਜਨ ਮਾਨ ਨੇ ਦਿਖਾਇਆ ਸੀ ਸਭ ਤੋਂ ਪਹਿਲਾਂ ਇਹ।
ਹਾਂ ਹਾਂ, ਉਹਨੇ ਦਿਖਾਇਆ ਸੀ ਨਾ, ਗਾਣੇ 'ਚ ਦਿਖਾਇਆ ਸੀ।
ਹਾਂ, ਫਿਲਮ ਆਈ ਸੀ ਉਹਦੇ ਉੱਤੇ।
ਗਾਣਾ ਕਿਹੜਾ ਸੀ ਉਹਦਾ? ਫਿਲਮ, ਹਾਂ ਉਹ ਗਾਣੇ 'ਚ। ਹਾਂ ਕਿਉਂ ਫੱਟੇ ਪਈ ਬੈਠਾ ਕਹਿੰਦੇ ਲਾਏ। ਆਪਣੇ ਪੰਜਾਬੀਆਂ ਨੇ ਕਹਿਣਾ ਸੀ ਉੱਥੇ ਹੁੰਦਾ ਤਾਂ ਨਾ, ਉਹਨਾਂ ਨੇ ਕਹਿਣਾ ਡਿੱਗ ਪੈਣਾ ਯਾਰ, ਰੱਸੇ ਜਿਹੇ ਕੀ ਪਏ ਆ, ਇਹਦਾ ਡਿੱਗ ਪੈਣਾ।
ਹਾਂ, ਇਹ ਯਾਰ ਡਿੱਗਦੇ ਫੇਰ।
ਸਹੀ ਗੱਲ ਆ, ਆਪਣੇ ਐਂ ਸੋਚੀ ਜਾਣਾ ਇਹ। ਲੱਗਦਾ ਨਾ ਹਰੀ ਕਾ ਪੱਤਾ ਨਹੀਂ ਜਾਵਾਂ।
ਉਹ ਹਾਂ, ਉਹ ਜਦੋਂ ਅੰਮ੍ਰਿਤਸਰ ਨੂੰ ਜਾਂਦੇ ਆ।
ਹਾਂ, ਉਹ ਵੀ ਮਿੱਤਰੋ ਆਪਾਂ ਆ ਗਏ ਆ ਜੌਬ ਤੇ coquitlam, ਠੀਕ ਆ। ਮਸ਼ੀਨ ਲਾਈ ਜਾਂਦੇ ਆ, ਵਿੱਕੀ ਕਹਿੰਦਾ ਮੈਂ ਲਾਉਣਾ, ਮੈਂ ਕਿਹਾ ਓਕੇ। ਆਹ ਗੋਰੇ ਦੇ ਕਰਨਾ ਆਪਾਂ ਕੰਮ, ਆਹ ਡਰਾਈਵੇ ਪੱਟਣਾ। ਹੁਣ ਲੱਗਿਆ ਪਤਾ, ਹੁਣ ਦੱਸਿਆ ਵਿੱਕੀ ਨੇ, ਕਹਿੰਦਾ ਆਪਾਂ ਡਰਾਈਵੇ ਪੱਟਣਾ। ਆਹ ਕੱਟ ਮਾਰੀ ਜਾਂਦਾ ਗੋਰਾ ਇੱਥੇ, ਤੇ ਆਪਾਂ ਡਰਾਈਵੇ ਪੱਟ ਕੇ ਟਰੱਕ 'ਚ ਲੱਦ ਕੇ ਫੇਰ ਇਹਨਾਂ ਨੇ ਬਹੁਤ ਦੂਰ ਲਾ ਕੇ ਆਉਣਾ।
ਹੁਣ ਕੀ ਕਰਨਾ ਦੱਸ?
ਚੱਲ ਚੱਲ ਚੱਲ, ਹੁਣ ਕੀ ਕਰਨਾ, ਥੱਲੇ ਲਾ ਲਾ।
ਕਿਉਂ ਹੋਈ ਪਈ ਨਾ ਐਂਡ? ਲਓ ਵੀ ਮਸ਼ੀਨ ਲਾਤੀ ਟਿਕਾਣੇ ਤੇ ਆਪਾਂ, ਤੇ ਹੁਣ ਆਪਣਾ ਹੋ ਗਿਆ ਕਾਫੀ ਟਾਈਮ। ਆਪਣਾ ਨਹੀਂ, ਮਤਲਬ ਚਾਹ ਟਾਈਮ ਹੀ ਆਪਣਾ ਤਾਂ, ਇਹਨਾਂ ਦਾ ਗੋਰਿਆਂ ਦਾ ਕਾਫੀ ਟਾਈਮ ਹੈ।
ਸਟਾਪ ਸਟੈਂਡ ਰੱਖਣੀ ਆ ਨਾ।
ਨਾ ਨਾ, ਲੋੜ ਹੀ ਨਹੀਂ ਉੱਥੇ ਤਾਂ ਵੈਨ ਖੋਲਣਾ।
ਛੋਟੀ ਜਿਹੀ ਤਾਂ ਗੱਡੀ ਤਾਂ ਲੱਗੀ ਸੀਗੀ।
ਹੁਣ ਆਪਾਂ ਪੀਨੇ ਚਾਹ ਚੱਕਦੇ ਆ, ਸਹੀ ਆ, ਫੇਰ ਦੇਖਦੇ ਆ ਕੀ ਬਣਦਾ। ਚਾਹ ਪੀ ਕੇ ਆਪਾਂ ਇੱਥੇ ਹੀ ਲੈ ਆਵਾਂਗੇ ਵੈਨ, ਨਹੀਂ ਤਾਂ ਜਦੋਂ ਟਰਾਲਾ ਨਿਕਲ ਗਿਆ।
ਹੋਰ
ਸਹੀ ਆ, ਫੇਰ ਸੱਟਦੇ ਕਾਰਵਾਈ ਅਗਲੀ, ਪੱਟਦੇ ਆ ਫਿਰ ਡਰਾਈਵੇ। ਲੋ ਵੀ ਦੋਸਤੋ, ਕਹਿੰਦੇ ਖਿੱਚਤਾ ਮੁੰਡਿਆਂ ਨੇ ਕੰਮ। ਆ ਬੱਸ ਸਟਾਪ ਆ ਗਿਆ ਹੈ। ਆ ਵੀ ਬਸ ਪੱਟਦੇ ਆ ਹੁਣ, ਮਗਰੋਂ ਕੰਪਲੀਟ ਕਰਿਆ ਜਾਂਦਾ ਪਹਿਲਾਂ ਆਪਾਂ ਵੀ ਬਾਅਦ ਚ ਮਗਰ ਨਹੀਂ ਜਾਣਾ ਸੀ ਹਨਾ। ਤੇ ਆ ਮੁੰਡੇ ਨੂੰ ਆਪਾਂ ਸਿਖਾ ਰਹੇ ਆ ਮਸ਼ੀਨ, ਮੁੰਡੇ ਨੂੰ ਬਿਠਾਇਆ ਅੱਜ, ਪਹਿਲੇ ਦਿਨ ਹੀ ਬੈਠਾ ਹਾਲੇ, ਹੁਣੇ ਮਿੰਟ 2-3 ਹੀ ਹੋਏ ਆ। ਮੈਂ ਵੇਖ ਲਾ ਚਲਾ ਕੇ, ਸਹੀ ਹੈ ਨਾ? ਤੇ ਸਿੱਖ ਰਿਹਾ ਮੁੰਡਾ ਹੌਲੀ ਹੌਲੀ, ਰੇਸ ਨਾ ਕਰੀ ਬਸ। ਸਹੀ ਆ, ਸਹੀ ਆ। ਇਹਨੂੰ 2-3 ਦਿਨਾਂ 'ਚ ਆਪਾਂ ਪੁੱਠੇ ਸਿੱਧੀਆਂ ਬਾਗਟਾਂ ਮਾਰਨੀਆਂ ਸਿਖਾ ਦੇਣੀਆਂ, ਸਹੀ ਹੈ ਨਾ? ਤੇ ਆਹ ਆਪਾਂ ਉਹ ਨਿਸ਼ਾਨੀ ਲੱਗੀ, ਬਸ ਉੱਥੋਂ ਤੱਕ ਐਂ ਪੱਟ ਦੇਣਾ 4 ਫੁੱਟ ਡੂੰਘਾ। ਉੱਤੇ ਮਿੱਟੀ ਰੱਖਣ ਨੂੰ ਜਗ੍ਹਾ ਨਹੀਂ ਸੀ ਤੇ ਫਿਰ ਮੈਂ ਕਿਹਾ ਚੱਲ ਟਰੱਕ ਭਰ ਕੇ ਫੇਰ ਹੀ ਪੱਟਾਂਗੇ। ਮਗਰ ਆਪਾਂ ਚੱਕਤਾ ਕੰਮ, ਕਰਤਾ ਓਕੇ ਜਮਾਂ। ਇੱਥੋਂ ਪੱਥਰ ਸੀਗਾ ਇੱਥੇ ਸਾਰੇ ਪੱਟ ਕੇ ਸਾਰਾ ਪੱਥਰ ਆਪਾਂ, ਠੀਕ ਹੈ, ਬਣਾ ਕੇ ਜਗ੍ਹਾ ਪੂਰੀ ਸੈੱਟ ਵੈਟ ਕਰਤਾ। ਆ ਵੀ ਇੱਥੋਂ ਫੇਰ ਪੱਟਣਾ ਆ, ਉਧਰ ਦੀ ਪੱਟਾਂਗੇ, ਮਸ਼ੀਨ ਨੂੰ ਜਗ੍ਹਾ ਥੋੜੀ ਆ। ਆਹ ਆਪਾਂ ਇੱਧਰ ਦੀ ਖਿੱਚ ਲਾਂਗੇ, ਆ ਵੀ ਸਾਰਾ ਪੱਟਣਾ ਹੀ ਆ। ਇਹਨੂੰ ਵੀ ਸੱਟ ਦੇਣਾ, ਉਹਨੂੰ ਵੀ, ਸਾਰੇ ਨੂੰ। ਆ ਗਿਆ, ਆ ਗਿਆ। ਕਿਵੇਂ ਕਿਵੇਂ ਕਿਵੇਂ?
ਹਾਂ, ਤੂੰ ਦੇਖ ਲੈ।
ਇਹ ਤਾਂ ਉਹਦੇ ਵਾਲਾ, ਹਾਂ ਉਹਦੇ ਵਾਲਾ, ਇਹਨੂੰ ਨਾ ਹੀ ਛੇੜੀ ਕੋਈ ਨਾ।
ਠੀਕ।
ਚੱਕ ਦੇ ਕੰਮ, ਟਰੱਕ ਤੂੰ ਭਰਨਾ।
ਓਕੇ ਓਕੇ
ਲਓ ਵੀ ਮਿੱਤਰੋ, ਕਹਿੰਦੇ ਆਹ ਤਾਂ ਕਰਤਾ ਡਨ ਆਪਾਂ। ਆ ਗੋਰਾ ਬਣਾਉਣ ਲੱਗਾ ਵਾ ਬੇਸਮੈਂਟ ਵਾਲਾ ਬਾਰ ਇੱਥੇ, ਠੀਕ ਆ। ਇਹ ਆਪਾਂ ਬਣਾਤਾ ਵਧੀਆ, ਇਹਨੂੰ ਡਾਊਨ ਕਰਕੇ ਤੇ ਚੜਾਈ ਜੀ ਕਰਤੀ ਥੋੜੀ ਜੀ, ਪੌੜੀਆਂ ਪੂੜੀਆਂ ਬਣਾਊਗਾ ਫਿਰ ਇੱਥੇ। ਤੇ ਹੁਣ ਬਸ ਆ ਦੋ ਘਟੇਰੀਆਂ ਰਹਿ ਗਈਆਂ, ਮੁੰਡਾ ਮਗਰੋਂ ਲਈ ਜਾਂਦਾ ਬਾਗਟ 'ਚ ਪਾ ਕੇ ਸੱਟ ਕੇ ਆਪਾਂ ਇੱਥੇ, ਠੀਕ ਆ। ਤੇ ਇਹ ਤੋਂ ਬਾਅਦ ਚ ਟਰੱਕ ਤੇ ਲੱਦ ਕੇ ਤੇ ਵਿੱਕੀ ਨੂੰ ਤੋਰਦੇ ਆ ਲੈਂਗਲੀ ਨੂੰ। ਸੈੱਟ ਆਊਗਾ ਤੇ ਫਿਰ ਆਪਾਂ ਕੱਲ ਨੂੰ ਕਰਾਂਗੇ ਸ਼ੁਰੂਆਤ। ਇਹ ਤੋਂ ਬਾਅਦ ਕੰਮ ਡਨ, ਕੱਲ ਨੂੰ ਕਰਾਂਗੇ ਸ਼ੁਰੂਆਤ, ਮੂਹਰੇ ਪੱਥਰ ਪੱਟਾਂਗੇ ਫਿਰ ਆਪਾਂ ਕੰਕਰੀਟ। ਲਓ ਵੀ ਕਰਤਾ ਟਰੱਕ ਲੋਡ ਤੇ ਡਰਾਈਵਰ ਸਾਹਿਬ ਦੇਖ ਲਓ। ਉੱਠ ਖੜਾ, ਸੁੱਤਾ ਪਿਆ।
ਸੋਣਾ ਹੀ ਆ ਭਰਾਵਾ, ਲੱਤ ਨਹੀਂ ਟਰੱਕ।
ਓਕੇ ਆ, ਲੈ ਕਿੰਨੇ ਵਿਹਲੇ।
ਜਮਾਂ ਟੌਪ ਸ਼ਾਈਨ ਵਾਲਾ ਮੁੰਡੇ ਨੂੰ ਵੀ ਚੱਕਦਾ ਕੰਮ ਤੋਰਤਾ ਆਪਾਂ ਹੁਣ ਮੁੰਡਿਓ। ਸ਼ਾਮ ਨੂੰ ਹੋਊਗਾ, ਇਹਦੀ ਵੇਟ ਹੀ ਆ, ਆਪਾਂ ਜਮਾਂ ਫ੍ਰੀ ਆ। ਇਹਨੂੰ ਤਾਂ ਕੱਲ ਨੂੰ ਪੱਟਾਂਗੇ ਸਾਰੇ ਨੂੰ। ਤੇ ਹੁਣ ਜਮਾਂ ਵਿਹਲੇ ਆ, ਬਾ ਉਹਦੀ ਵੇਟ 'ਚ ਆ। ਜਦੋਂ ਆਇਆ ਟਰਾਲਾ ਵੱਡਾ ਪਾ ਕੇ ਤੇ ਚੱਕ ਕੇ ਵੈਨ, ਆਪਾਂ ਫੇਰ ਜਾਣਾ ਘਰਾਂ ਨੂੰ। ਸਹੀ ਹੈ ਨਾ? ਹੁਣ ਵਿਹਲੇ ਆ ਆਪਾਂ ਜਮਾਂ। ਲਓ ਵੀ ਦੋਸਤੋ, ਕਹਿੰਦੇ ਵਾਪਸੀ ਕਰਦੇ ਹੁਣ ਮੁੰਡੇ, ਕੰਮ ਕਰਕੇ ਡਨ ਤੇ ਵਾਪਸੀ ਕਰਤੀ ਘਰਾਂ ਨੂੰ। ਦੇਖੋ ਕਹਿੰਦੇ ਟ੍ਰੈਫਿਕ, ਲੋਕੇਸ਼ਨ ਤੋਂ ਪੁੱਛੀ ਐ ਕਹਿੰਦੇ ਕਿੰਨੀ ਘੈਂਟ ਆ ਰਹੀ। ਹੈਲੋ ਸਾਰਿਆਂ ਨੂੰ। ਭੈਣ ਜੇਸੀਬੀ ਖੜੀ ਆ ਨਾ ਇੱਥੇ ਤਾਂ, ਐ ਜਿਵੇਂ ਫਿਲਮਾਂ 'ਚ ਫਿਰ ਦਿੰਨੇ ਆ। ਹਨਾ?
ਹਾਂ, ਪੂਰਾ ਫਿਲਮ ਹੈ ਭੈਣ ਚੋ।
ਫਿਲਮ ਵਾਲਾ ਸੀਨ ਆ ਪੂਰਾ।
ਗੱਡੀਆਂ ਹੀ ਆ ਮੇਰੇ ਸਾਲੇ ਐ ਭਜਾਉਂਦੇ ਆ।
ਹਾਂ ਆ ਵੇ ਭਾਈ ਏਜੰਸੀ ਸਿਰਾ ਲੱਗੀ ਪਈ ਆ। ਆਪਾਂ ਨੂੰ 15-20 ਮਿੰਟ ਲੱਗ ਜਾਣੇ ਨਾ ਲਾਈਨ ਤੇ। ਉਹ ਲੋਕੇਸ਼ਨ ਲਾਈ ਮੁੰਡਿਆਂ ਦੀ।
26 ਮਿੰਟ।
ਹਾਂ, 26 ਮਿੰਟ। ਖਾਣਾ ਕੁਛ ਮੁੰਡਿਓ? ਸਿਰਾ ਗੱਲਬਾਤ ਹੋਈ ਪਈ ਬਾਬੇ। ਆਹ ਸੀਨ ਚੈੱਕ ਕਰੋ ਮੁੰਡਿਓ, ਉਹ ਵੇ ਫਿਰਦੀ ਵੇਖ ਕਿਉਂ ਐ ਲੱਗਦਾ ਨਾ ਫਿਲਮ ਵੇਖੀ ਜਾਂਦੇ ਹੁੰਦੇ ਜਿਵੇਂ ਇੰਗਲਿਸ਼। ਸਿਰਾ ਗੱਲਬਾਤ ਹੋਈ ਪਈ। ਕੱਲ ਦਾ ਦਿਨ ਬਸ ਲੱਗਣਾ ਮਿੱਤਰੋ ਆਪਾਂ ਨੂੰ ਇੱਥੇ। ਕੰਮ ਆਪਾਂ ਕਰ ਦੇਣਾ ਕੱਲ ਨੂੰ ਡਨ, ਐਸ ਵੇਲੇ ਨੂੰ ਵਾਪਸੀ ਹੋਊਗੀ ਆਪਣੀ ਕੰਮ ਡਨ ਕਰਕੇ। ਦੇਖੋ ਟ੍ਰੇਨਾਂ ਕਿਤੇ, ਟ੍ਰੇਨ ਤੇ ਟ੍ਰੇਨ ਚੜੀ ਪਈ ਆ। ਲੀਹਾਂ ਹੀ ਬਹੁਤ ਆ ਹਨਾ। ਚਲੋ ਏ ਮੁੰਡਿਓ, ਮਿਲਦੇ ਆ ਫਿਰ ਉੱਥੇ ਜਾ ਕੇ। ਆਹ ਕਿਵੇਂ ਜੰਗਲ ਜਿਹੇ ਨੂੰ ਜਾਂਦਾ ਹੁੰਦਾ ਰਾਹ ਇਹ।
ਇਹ ਹੈ ਸ਼ਾਂਤੀ।
ਸਰਾਵਾ ਹੀ ਆਉਂਦੀ ਹੈ ਨਾ। ਵੇਖੀ ਸਿੱਧਾ ਘਰਾਂ ਤੋਂ ਦੀ ਚੱਕਦੇ, ਬਹੁਤ ਬਹੁਤ ਨਿਕਲਦੀ ਹੈ ਢਾਲ ਜੀ ਤੋਂ ਨਾ।
ਆਈ।